ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਸਾਬਕਾ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ ਅਤੇ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਆਪਣੇ ਸਮਰਥਕਾਂ ਸਮੇਤ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਪਹੁੰਚੇ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਬਾਹਰ ਹੀ ਗੇਟ ਤੇ ਰੋਕ ਲਿਆ ਗਿਆ। ਸਾਬਕਾ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ ਆਪਣੇ ਸਾਥੀਆਂ ਸਮੇਤ ਜੇਲ੍ਹ ਦੇ ਬਾਹਰ ਹੀ ਗੇਟ ਤੇ ਬਹਿ ਗਏ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ।
ਰਾਮ ਰਹੀਮ ਰੋਜ਼ ਬਾਹਰ ਹੀ ਤੁਰਿਆ ਫਿਰਦਾ, ਮਾਈ ਕਤਲ ਵੀ ਕੀਤੇ ਆ।
ਉਹਨੂੰ ਚਾਹੀਦੇ ਨੇ।
ਹੈਂ?
ਮੂਹਰੇ ਕਾਹਦੇ ਲਈ?
ਗੱਲ ਇਹ ਆ ਵੀ ਇੰਨਾ ਕਲਯੁੱਗ ਨਹੀਂ ਕਰਨਾ ਚਾਹੀਦਾ। ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਘਲਾਉਣ ਦਿੰਦੇ
ਸਮਾਨ ਕਿਸੇ ਦਾ ਵੀ ਨਹੀਂ ਜਾਂਦਾ ਜੀ।
ਅੱਛਾ।
ਬਾਹਰਲਾ ਸਮਾਨ ਖਾਣ ਪੀਣ ਦਾ, ਸਿਰਫ ਕੱਪੜਿਆਂ ਤੋਂ ਬਗੈਰ ਕਿਸੇ ਦਾ ਕੁਝ, ਕਿਸੇ ਵੀ ਆਮ ਨਾਰਮਲ ਕੈਦੀ ਦਾ ਵੀ ਨਹੀਂ।
ਅੱਛਾ ਅੱਛਾ, ਸਾਡੇ ਸਾਡੇ ਮਾੜੀ ਗੱਲ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅੱਜ ਦਰਅਸਲ ਇਹ ਸੀ ਜੀ ਵੀ ਸਾਨੂੰ ਪਤਾ ਲੱਗਾ ਸੀ ਕਿ ਹੁਣ ਕੁਝ ਬੰਦਿਆਂ ਨੂੰ ਮਿਲਣ ਵਾਸਤੇ ਕੋਈ ਅਹ, ਮਿਲੀ ਆ ਰਿਲੈਕਸੇਸ਼ਨ, ਤੇ ਅਸੀਂ ਸਾਰੇ, ਮੈਂ ਲਖਬੀਰ ਸਿੰਘ ਲੋਧੀ ਨੰਗਲ ਆ, ਸਾਬਕਾ ਐਮਐਲਏ ਆ, ਦੋਬਾਰਾ ਬਣਿਆ ਤੇ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਆ, ਸਾਡੇ ਨਾਲ ਯੂਥ ਦੇ ਮੀਤ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਮੈਂਬਰ ਨੇ, ਸਾਰੇ ਪਾਰਟੀ ਦੇ ਸੀਨੀਅਰ ਸਾਡੇ ਸਾਥੀ ਨੇ, ਤੇ ਅਸੀਂ ਆਖਿਆ ਚਲੋ ਜੇਕਰ ਆਗਿਆ ਮਿਲ ਗਈ ਹੈ ਤੇ ਦੋ ਮਿੰਟ ਦਰਸ਼ਨ ਕਰ ਆਉਣੇ ਆ। ਪਰ ਇੱਥੇ ਆਣ ਕੇ ਹੁਣ ਪਤਾ ਲੱਗਾ ਐਸਐਚਓ ਸਾਹਿਬ ਕਹਿੰਦੇ ਆ ਵੀ ਨਹੀਂ, ਬਿਲਕੁਲ ਅਜੇ ਕੋਈ ਪ੍ਰੋਗਰਾਮ ਨਹੀਂਗਾ, ਨਾ ਅਜੇ ਕਿਸੇ ਨੂੰ ਮਿਲਣ ਦਿੰਦੇ ਆ, ਨਾ ਹੀ ਕੋਈ ਚੀਜ਼ ਕਿਸੇ ਦੇ ਅੰਦਰ ਘਲਾਉਣ ਵਾਸਤੇ ਕਿਸੇ ਨੂੰ ਘਲਾਉਣ ਦਿੰਦੇ ਆ। ਤੋ ਇਸ ਕਰਕੇ ਸਰਕਾਰ ਦੀ ਧੱਕੇਸ਼ਾਹੀ ਆ, ਜ਼ਿਆਦਤੀ ਆ, ਔਰ ਮੈਂ ਸਮਝਦਾ ਵੀ ਬੜੀ ਵੱਡੀ ਬੇਇਨਸਾਫੀ ਆ ਕਿ ਜਿਹੜਾ ਕਾਇਦਾ ਕਾਨੂੰਨ ਆ ਉਹਦੇ ਮੁਤਾਬਕ ਜਿਹੜਾ ਮੁਲਾਕਾਤ ਆ, ਮੁਲਾਕਾਤ ਤੇ ਸਾਰਿਆਂ ਦੀ ਹੁੰਦੀ ਆ, ਤੇ ਇਹ ਇੱਧਰਲੇ ਇੱਕ ਬੰਨੇ ਰਾਮ ਰਹੀਮ ਆ ਜਿਹੜਾ ਬਲਾਤਕਾਰ 'ਚ ਵੀ ਅੰਦਰ ਆ, ਜਿਹੜਾ ਕਤਲਾਂ 'ਚ ਵੀ ਅੰਦਰ ਆ, ਜਿਹੜੀ ਦੋ ਮਹੀਨਿਆਂ ਤਿੰਨਾਂ ਮਹੀਨਿਆਂ ਪਿੱਛੋਂ ਹੀ ਚਾਲੀ ਚੱਲ ਜਾਂਦੀ ਅਗਲੇ ਦੀ ਪਰੋਲ ਦੇ ਕੇ ਉਹਨੂੰ ਘਰ ਨੂੰ ਘੱਲਿਆ ਜਾਂਦਾ। ਇਹ ਕਿਸ ਤਰ੍ਹਾਂ ਦਾ ਕਾਨੂੰਨ ਆ? ਇਹ ਸਾਨੂੰ ਦੋ ਨੰਬਰ ਤੇ ਸ਼ਹਿਰੀ ਹੋਣ ਦਾ ਗਿਆਨ ਜਿਹੜਾ ਕਰਵਾਇਆ ਜਾ ਰਿਹਾ, ਔਰ ਮਜੀਠਾ ਜੀ ਨਾਲ ਬਹੁਤ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਆ। ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਸਾਰੀ ਪਲਾਨਸ਼ੁਦਾ ਪੋਲੀਟੀਕਲ ਵੰਡੈਟਾ ਹੋ ਰਿਹਾ ਆ, ਜੋ ਬਹੁਤ ਮਾੜਾ ਆ। ਔਰ ਮੈਂ ਸਮਝਦਾ ਜਿਹੜਾ ਬੰਦਾ ਕੋਈ ਗਲਤ ਕੰਮ ਕਰਦਾ ਆ ਉਹਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ ਆ। ਅੱਜ ਜੋ ਹੋ ਰਿਹਾ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹਿਸਾਬ ਕਿਤਾਬ ਜ਼ਰੂਰ ਲਿਆ ਜਾਊਗਾ। ਸਾਰਿਆਂ ਦੇ ਮਨਾਂ 'ਚ ਬੜਾ ਗੁੱਸਾ ਆ। ਚਲੋ ਸਾਨੂੰ ਇਹ ਆ ਵੀ ਐਡਮਿਨਿਸਟ੍ਰੇਸ਼ਨ ਨੂੰ ਜੋ ਹੁਕਮ ਹੈ, ਉਹਨਾਂ ਨੇ ਸਾਨੂੰ ਇਹ ਵਰਜ ਦਿੱਤਾ ਵੀ ਤੁਹਾਨੂੰ ਨਹੀਂ ਜਾਣ ਦੇਣਾ, ਉਹਨਾਂ ਨੂੰ ਤੇ ਜੋ ਹਦਾਇਤਾਂ ਨੇ ਉਹਨਾਂ ਨੇ ਉਹ ਕਰਨਾ ਹੈ। ਸੋ ਇਸ ਕਰਕੇ ਅੱਜ ਅਸੀਂ ਇਹ ਕੰਮ ਆਏ ਸੀ ਦੂਰੋਂ ਚੱਲ ਕੇ, ਪਰ ਉਹ ਸਾਡੀ ਜਿਹੜੀ ਆ ਇਹਨਾਂ ਨੇ ਮੁਲਾਕਾਤ ਨਹੀਂ ਕਰਨ ਦਿੱਤੀ। ਅਸੀਂ ਆਪਣੇ ਮਨ ਵਿੱਚ ਹੀ ਇਸ ਗੱਲ ਦਾ ਤੌਖਲਾ ਲੈ ਕੇ ਹੁਣ ਵਾਪਸ ਚੱਲੇ ਆ। ਆਉਣ ਵਾਲੇ ਸਮੇਂ 'ਚ ਫੇਰ ਵੇਖਾਂਗੇ ਕੀ ਪ੍ਰੋਗਰਾਮ ਬਣਦਾ, ਉਸ ਹਿਸਾਬ ਨਾਲ ਕਰਾਂਗੇ। ਇਹੋ ਹੀ ਸਾਡੀ ਅੱਜ ਹੈਗੀ ਸੀ ਪ੍ਰੋਗਰਾਮ, ਜਿਹੜਾ ਇਹ ਸਾਨੂੰ ਮੁਲਾਕਾਤ ਤੋਂ ਰੋਕ ਦਿੱਤਾ ਗਿਆ ਆ। ਪਰ ਬਹੁਤ ਜ਼ਿਆਦਾ ਜ਼ਿਆਦਤੀ ਅਸੀਂ ਸਮਝਦੇ ਹਾਂ, ਬੇਇਨਸਾਫੀ ਆ ਸਰਕਾਰ ਦੀ ਬੜੀ ਵੱਡੀ। ਇਹ ਹਰ ਤਰੀਕੇ ਦੇ ਨਾਲ ਹੀ ਜਿਹੜੀ ਆ ਉਹ ਬੇਇਨਸਾਫੀ ਕੀਤੀ ਜਾ ਰਹੀ ਹੈ।